Punjab ਸਰਕਾਰ ਦੇ ਵੱਲੋਂ ਟਰੱਕ ਯੂਨੀਅਨਾਂ ਨੂੰ ਤੋੜਨ ਦੇ ਫੈਸਲੇ ਦੇ ਵਿਰੁੱਧ ਟਰੱਕ ਆਪਰੇਟਰਾਂ ਨੇ ਆਲ Punjab ਟਰੱਕ ਯੂਨੀਅਨ ਦੇ ਸੱਦੇ ਤੇ ਸੈਂਕੜੇ ਦੀ ਗਿਣਤੀ ਦੇ ਵਿੱਚ ਸ਼ਹਿਰ ਦੇ ਵਿੱਚ ਰੋਸ ਮਾਰਚ ਕੱਢ ਕੇ ਐਸਡੀਐਮ ਨਕੋਦਰ ਦਫ਼ਤਰ ਦੇ ਮੂਹਰੇ ਧਰਨਾ ਦਿੱਤਾ ਹੈ। ਇਸ ਮੌਕੇ ਤੇ Punjab ਸਰਕਾਰ ਅਤੇ ਮੰਤਰੀਆਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਧਰਨੇ ਨੂੰ ਸੰਬੋਧਨ ਕਰਦਿਆਂ ਆਗੂਆਂ ਨੇ ਦੱਸਿਆ ਕਿ ਟਰੱਕ ਯੂਨੀਅਨ ਵਾਲੇ ਆਪਣੇ ਭਾਈਚਾਰੇ ਵਿੱਚ ਮਿਲ ਕੇ ਕੰਮ ਕਰਦੇ ਨੇ ਤੇ ਹਮੇਸ਼ਾ ਸਰਕਾਰ ਦੇ ਨਾਲ ਸਹਿਮਤ ਨਾਲ ਢੋਆ ਢੁਆਈ ਦਾ ਕੰਮ ਕਰਦੇ ਨੇ। Punjab ਦੇ ਵਿੱਚ ਤਿਰਾਨਵੇਂ ਹਜ਼ਾਰ ਟਰੱਕਾਂ ਦੇ ਮਗਰ ਚਾਰ ਲੱਖ ਪਰਿਵਾਰਾਂ, ਜਿਨ੍ਹਾਂ ਦੀ ਗਿਣਤੀ ਬਾਰਾਂ ਲੱਖ ਦੇ ਕਰੀਬ ਹੈ, ਟਰੱਕ ਯੂਨੀਅਨ ਤੋੜਨ ਦੇ ਨਾਲ ਭੁੱਖਮਰੀ ਦਾ ਸ਼ਿਕਾਰ ਹੋਣਗੇ। Punjab ਦੇ ਵਿੱਚ ਪਹਿਲਾਂ ਹੀ ਕਿਸਾਨ ਆਰਥਿਕ ਤੰਗੀ ਦੇ ਚੱਲਦਿਆਂ ਖੁਦਕੁਸ਼ੀ ਕਰ ਰਹੇ ਨੇ, ਕਿਤੇ ਟਰੱਕ ਆਪਰੇਟਰ ਵਾਲੇ ਵੀ ਆਰਥਿਕ ਤੰਗੀਆਂ ਦਾ ਸ਼ਿਕਾਰ ਨਾ ਹੋ ਜਾਣ ਅਤੇ ਖੁਦਕੁਸ਼ੀਆਂ ਦਾ ਰਸਤਾ ਨਾ ਅਪਣਾਉਣ ਲੱਗ ਜਾਣ।
ਅੱਜ Punjab ਸਰਕਾਰ ਨੇ ਜਿਹੜਾ Capt. Amarinder Singh ਜੀ ਨੇ ਜਿਹੜਾ Punjab ਦੀਆਂ ਟਰੱਕ ਯੂਨੀਅਨ ਨੂੰ ਭੰਗ ਕਰਨ ਦਾ ਫੈਸਲਾ ਕੀਤਾ, ਉਹਨੂੰ ਲੈ ਕੇ Punjab ਦੇ ਸਮੁੱਚੇ ਟਰੱਕ ਆਪਰੇਟਰ ਯੂਨੀਅਨ ਦੇ ਵਿੱਚ ਭਾਰੀ ਰੋਸ ਆ, ਜਿਹਨੂੰ ਲੈ ਕੇ ਅੱਜ ਸਾਰੇ ਹੀ ਐਸਡੀਐਮ ਦਫ਼ਤਰਾਂ ਦੇ ਵਿੱਚ ਬਾਰਾਂ ਵਜੇ ਤੋਂ ਲਾ ਕੇ ਤਿੰਨ ਵਜੇ ਤੇ ਧਰਨੇ ਦਿੱਤੇ ਜਾ ਰਹੇ ਨੇ, ਜਿਹਦੇ ਤਹਿਤ ਅੱਜ ਨਕੋਦਰ ਦੇ ਵਿੱਚ ਵੀ ਧਰਨਾ ਦਿੱਤਾ ਜਾ ਰਿਹਾ, ਪਿੱਛੇ ਫਿਲੌਰ ਦੇ ਵਿੱਚ, ਜਲੰਧਰ ਦੇ ਵਿੱਚ ਔਰ ਡਿਸਟ੍ਰਿਕਟ ਜਲੰਧਰ ਦੇ ਵਿੱਚ, ਇਸ ਤੋਂ ਅੱਗੇ ਸ਼ਾਹਕੋਟ ਧਰਨਾ ਆ, ਜਿਹਨੂੰ ਸਾਰਿਆਂ ਨੂੰ ਹੀ ਧਰਨੇ ਦੇ ਵਿੱਚ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ। ਪੂਰੇ Punjab ਦੇ ਵਿੱਚ ਧਰਨੇ ਲੱਗ ਰਹੇ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਕਿਉਂਕਿ ਲੋਕ ਇਸ ਸਰਕਾਰ ਦੇ ਫੈਸਲੇ ਤੋਂ ਦੁਖੀ ਆ। ਤੇ ਅਸੀਂ ਸਰਕਾਰ ਨੂੰ ਇਹ ਚਾਹੁੰਦੇ ਆ ਕਿ ਸਰਕਾਰ ਤਿਰਾਨਵੇਂ ਹਜ਼ਾਰ ਟਰੱਕ ਆਪਰੇਟਰ, ਇੱਕ ਸੌ ਚੌਂਤੀ ਟਰੱਕ ਯੂਨੀਅਨ, ਜਿਹਦੇ ਵਿੱਚ ਚਾਰ ਲੱਖ ਦੇ ਕਰੀਬ ਪਰਿਵਾਰ ਨੇ ਤੇ ਬਾਰਾਂ ਲੱਖ ਲੋਕ ਨੇ, ਇਹਨਾਂ ਨੂੰ ਭੁੱਖੇ ਮਰਨ ਤੋਂ ਬਚਾਉਣ ਲਈ ਸਰਕਾਰ ਨੂੰ ਉਪਰਾਲਾ ਕਰਨਾ ਚਾਹੀਦਾ ਆ ਕਿ ਕੋਈ ਨਾ ਕੋਈ ਜਿਹੜਾ ਇਹਨਾਂ ਦਾ ਇੱਕ ਸਿਸਟਮ ਆ, ਇਹਦੀ ਕੋਈ ਕਮੇਟੀ ਬਣਾਈ ਜਾਵੇ, ਕਮੇਟੀ ਬਣਾ ਕੇ ਇਹਨਾਂ ਦੇ ਹੱਲ ਕੀਤੇ ਜਾਣ, ਮਸਲੇ ਹੱਲ ਕੀਤੇ ਜਾਣ। ਪਰ ਸਾਡੀ ਸਰਕਾਰ ਨੇ ਉਹ ਕਰਨ ਦੀ ਬਜਾਏ ਸਿੱਧੇ ਦਾ ਸਿੱਧਾ ਫੈਸਲਾ ਥੋਪ ਦਿੱਤਾ, ਜਿਹਨੂੰ ਲੈ ਕੇ ਟਰੱਕ ਆਪਰੇਟਰ ਵਿਰੋਧ ਵਿਰੋਧ ਕਰਦੇ ਨੇ ਔਰ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਨੂੰ ਹੋਰ ਚੰਗੇ ਤਰੀਕੇ ਨਾਲ ਚਲਾਇਆ ਜਾਏਗਾ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਸ ਤੋਂ ਬਾਅਦ ਤੁਹਾਡਾ ਕੀ ਹੈਗਾ?
ਉਸ ਤੋਂ ਬਾਅਦ ਸੰਘਰਸ਼ ਨੂੰ ਹੋਰ ਤਰੀਕੇ ਤਿੱਖੇ ਤਰੀਕੇ ਨਾਲ ਤੀ- ਲੜਿਆ ਜਾਏਗਾ ਔਰ ਸਰਕਾਰ ਨਾਲ ਨਜਿੱਠਿਆ ਜਾਏਗਾ।
ਸੰਘਰਸ਼ ਜਿਹੜਾ ਤੁਸੀਂ ਲੜੋਗੇ, ਉਹ ਕਿਸ ਤਰ੍ਹਾਂ ਦਾ ਲੜੋਗੇ?
ਉਹ ਆਉਣ ਵਾਲੀ ਟੀਮ ਦੇ ਵਿੱਚ ਜਿਹੜਾ ਕੋਰ ਕਮੇਟੀ ਦੀ ਮੀਟਿੰਗ ਕੀਤੀ, ਵਰਕਿੰਗ ਕਮੇਟੀ ਦੀ ਮੀਟਿੰਗ ਕੀਤੀ ਜਾਊਗੀ, ਉਹਦੇ 'ਚ ਫੈਸਲਾ ਕੀਤਾ ਜਾਊਗਾ ਕਿ ਇਹ ਸੰਘਰਸ਼ ਕਿਵੇਂ ਚਲਾਉਣਾ, ਕਿਵੇਂ ਇਸ ਤੋਂ ਬਾਅਦ ਅੱਗੇ ਸਰਕਾਰ ਨਾਲ ਲੜਨਾ ਆ, ਕਿਉਂਕਿ ਸ- ਸਾਡੀਆਂ ਜਾਇਜ਼ ਮੰਗਾਂ ਆ। ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਮੰਗਾਂ ਮੰਨੇ।
ਨਕੋਦਰ ਤੋਂ ਪੁਨੀਤ ਅਰੋੜਾ ਦੀ report, Jagat Sewak web T V.
Audio Jungle.